ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਅਗਰ ਅਸੀਂ ਨਜ਼ਰ ਮਾਰ ਕੇ ਵੇਖੀਏ ਚਾਰ ਚੁਫੇਰੇ ਤਾਂ ਸਾਡੇ ਸੱਭਿਆਚਾਰ ਨੂੰ ਘੁਣ ਜਿਹਾ ਲੱਗਿਆ ਹੋਇਆ ਨਜ਼ਰ ਆਉਂਦਾ ਹੈ। ਤੇ ਆਖਿਰ ਇਸ ਸੱਭਿਆਚਾਰ ਨੂੰ ਉਜਾੜਿਆ ਕਿਸ ਕਿਸ ਨੇ, ਕਿਸ ਕਿਸ ਨੇ ਘੁਣ ਲਾਇਆ, ਕਿਸ ਕਿਸ ਕਾਰਨਾਂ ਕਰਕੇ ਸਾਡਾ ਸੱਭਿਆਚਾਰ ਸਾਡੀ ਜਵਾਨ ਪੀੜ੍ਹੀ ਤੋਂ, ਸਾਡੇ ਪੰਜਾਬ ਤੋਂ ਵਿਸਰਿਆ, ਆਪਣੇ ਹੀ ਅੰਦਾਜ਼ ਵਿੱਚ ਸੁਣਾ ਰਹੇ ਨੇ ਭਾਈ ਬਲਵਿੰਦਰ ਪੰਨੂ। ਸੁਣੋ ਸੁਣਾਵਾਂ ਕਿਸਨੇ ਕਿਸਨੇ ਸੱਭਿਆਚਾਰ ਉਜਾੜਿਆ ਹੈ।
ਕਾਲ। ਸੁਣੋ ਸੁਣਾਵਾਂ ਕਿੰਨੇ ਕਿੰਨੇ ਸੱਭਿਆਚਾਰ ਉਜਾੜਿਆ ਹੈ। ਪੰਜਾਬੀ ਵਿਰਸੇ ਦੇ ਨਾਲ ਸੰਬੰਧਿਤ ਗੱਲਬਾਤ ਗੌਰ ਨਾਲ ਸੁਣਿਓ। ਕੁਝ ਵਿਗਾੜੀ ਦੁਨੀਆ ਟੀਵੀ ਦੇ ਲੱਚਰ ਗੀਤਾਂ ਨੇ, ਕੁਝ ਵਿਗਾੜੀ ਦੁਨੀਆ ਵੈਲਨਟਾਈਨ ਵਰਗੀਆਂ ਰੀਤਾਂ ਨੇ, ਰਹਿੰਦਾ ਖੁੰਦਾ ਲੋਕਾਂ ਨੂੰ ਮੋਬਾਇਲ ਨੇ ਹੁਣ ਵਿਗਾੜਿਆ ਏ। ਸੁਣੋ ਸੁਣਾਵਾਂ ਕਿੰਨੇ ਕਿੰਨੇ ਸੱਭਿਆਚਾਰ ਉਜਾੜਿਆ ਏ। ਢਾਹ ਲਾਈ ਏ ਜ਼ਿਆਦਾ ਫੈਸ਼ਨ ਦੀਆਂ ਕੁਰੀਤੀਆਂ ਨੇ, ਨਸ਼ਿਆਂ ਨੇ ਉਜਾੜਿਆ ਤੇ ਕੁਝ ਰਾਜਨੀਤੀਆਂ ਨੇ, ਵੋਟਾਂ ਨੇ ਲੋਕਾਂ ਨੂੰ ਧੜਿਆਂ ਦੇ ਵਿੱਚ ਪਾੜਿਆ ਏ। ਸੁਣੋ ਸੁਣਾਵਾਂ ਕਿੰਨੇ ਕਿੰਨੇ ਸੱਭਿਆਚਾਰ ਉਜਾੜਿਆ ਏ। ਲੱਸੀ ਭੁੱਲ ਗਏ ਭੁੱਲ ਗਏ ਸੀਰਾ ਘਿਓ ਪੂਰੇ ਤੇ ਚੂਰੀ, ਪੀਜੇ ਬਰਗਰ ਚਿੱਲੀ ਚੌਮਣ ਖਾਣ ਪਟਾਟਾ ਪੂਰੀ। ਲੱਸੀ ਭੁੱਲ ਗਏ ਭੁੱਲੇ ਸੀਰਾ ਘਿਓ ਪੂਰੇ ਤੇ ਚੂਰੀ, ਪੀਜੇ ਬਰਗਰ ਚਿੱਲੀ ਚੌਮਣ ਖਾਣ ਪਟਾਟਾ ਪੂਰੀ। ਫਾਸਟ ਫੂਡ ਨੇ ਸਾਗ ਸਰੋਂ ਦਾ ਮੱਕੀ ਸਣੇ ਲਤਾੜਿਆ ਏ। ਸੁਣੋ ਸੁਣਾਵਾਂ ਕਿੰਨੇ ਕਿੰਨੇ ਸੱਭਿਆਚਾਰ ਉਜਾੜਿਆ ਏ। ਨੁਹਾਰ ਬਦਲਤੀ ਇਹਦੀ ਕੁਝ ਅੰਗਰੇਜ਼ੀ ਨਾਵਾਂ ਨੇ, ਪਿੰਟੂ ਪੀਟਰ ਹੈਰੀ ਬੈਨੀ ਨਾਂ ਰੱਖ ਦਿੱਤੇ ਮਾਵਾਂ ਨੇ। ਭੁੱਲੀਆਂ ਕਹਿਣਾ ਸ਼ੇਰਾ ਜੱਗਾ ਪੰਨੂ ਤੇ ਬਲਕਾਰਿਆ ਏ। ਸੁਣੋ ਸੁਣਾਵਾਂ ਕਿੰਨੇ ਕਿੰਨੇ ਸੱਭਿਆਚਾਰ ਉਜਾੜਿਆ ਏ। ਗੋਲ ਘੇਰੇ ਵਾਲੇ ਕੁੜਤੇ ਪਾਉਂਦੀਆਂ ਨੇ ਮੁਟਿਆਰਾਂ, ਚੁੰਨੀ ਦੀ ਥਾਂ ਰਬੜ ਬੈਂਡ ਸਲਾਉਂਦੀਆਂ ਨੇ ਮੁਟਿਆਰਾਂ। ਪਲਾਜੋ ਤੰਗ ਪਜਾਮੀਆਂ ਨੇ ਸਲਵਾਰਾਂ ਨੂੰ ਪਸਾੜਿਆ ਏ। ਸੁਣੋ ਸੁਣਾਵਾਂ ਕਿੰਨੇ ਕਿੰਨੇ ਸੱਭਿਆਚਾਰ ਉਜਾੜਿਆ ਏ। ਸੁਣੋ ਸੁਣਾਵਾਂ ਕਿੰਨੇ ਕਿੰਨੇ ਸੱਭਿਆਚਾਰ ਉਜਾੜਿਆ ਏ। ਬਲਵਿੰਦਰ ਸਿੰਘ ਪੰਨੂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਗੁਰੂ ਪਿਆਰਿਓ, ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀਆਂ ਜੜ੍ਹਾਂ ਤੋਂ ਕਦੀ ਨਾ ਟੁੱਟੀਏ। ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਆਉਣ ਵਾਲੀਆਂ ਨਵੀਆਂ ਪਨੀਰੀਆਂ ਨੂੰ, ਨਵੀਆਂ ਪੀੜ੍ਹੀਆਂ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜ ਕੇ ਰੱਖੀਏ। ਅਸੀਂ ਜਿਸ ਵੀ ਧਰਮ ਦੇ ਵਿੱਚ ਰਹਿੰਦੇ ਹਾਂ, ਉਸ ਧਰਮ ਦੇ ਵਿੱਚ ਪਰਪੱਕ ਹੋਈਏ, ਅਸੀਂ ਉਸ ਧਰਮ ਨੂੰ ਦਿਲੋਂ ਅਪਣਾਈਏ, ਆਪਣੇ ਇਸ਼ਟ ਨੂੰ ਦਿਲੋਂ ਧਿਆਈਏ ਤੇ ਅੱਜ ਕੱਲ੍ਹ ਦੇ ਵੱਧਦੇ ਹੋਏ ਢੋਂਗਾਂ ਪਖੰਡਾਂ ਤੋਂ ਥੋੜ੍ਹਾ ਦੂਰ ਰਹਿ, ਗੁਰੇਜ਼ ਕਰ ਜੋ ਵੀ ਕਰੀਏ ਉਸ ਨੂੰ ਪੂਰੀ ਸ਼ਿੱਦਤ ਅਤੇ ਸ਼ਰਧਾ ਦੇ ਨਾਲ ਕਰੀਏ ਅਤੇ ਲੋਕਾਂ ਦੇ ਸਾਹਮਣੇ ਇੱਕ ਅਜਿਹੀ ਮਿਸਾਲ ਪੇਸ਼ ਕਰੀਏ ਤਾਂ ਜੋ ਜਵਾਨ ਪੀੜ੍ਹੀਆਂ ਸਾਡੇ ਤੋਂ ਕੁਝ ਸਿੱਖ ਸਕਣ ਅਤੇ ਜੋ ਵੀ ਸਾਡੇ ਸੱਭਿਆਚਾਰ ਨੂੰ ਘੁਣ ਬਣ ਕੇ ਚਿੰਬੜੇ ਹੋਏ ਨੇ ਉਹਨਾਂ ਨੂੰ ਅਸੀਂ ਆਪਣੇ ਸਮਾਜ ਤੋਂ ਦੂਰ ਕਰ ਸਕੀਏ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।